ਸਟੋਰ ਹੈਗਾ ਤੁਹਾਡਾ ਜੀ, ਕਾਹਦਾ ਸਟੋਰ?
ਮੇਰਾ ਨਾਂ ਜੀ ਹੈਪੀ ਅਰੋੜਾ।
ਹੂੰ।
ਇਹ ਸਟੋਰ ਹੈਗਾ ਜੀ ਏਕੇ ਕੋਲਡ ਸਟੋਰ, ਝਬਾਲ ਰੋਡ, ਇੱਬਣ ਕਲਾਂ।
ਕੀ ਗੱਲ ਹੋਈ ਹੈ ਜੀ?
ਇਹ ਰਾਤੀ ਕੋਈ ਡੇਢ ਕੁ ਵਜੇ ਬੰਦੇ ਆਏ ਆ ਇੱਥੇ, ਪੈਂਤੀ ਤੋਂ ਚਾਲੀ ਬੰਦੇ ਤੱਕ, ਜਿਨ੍ਹਾਂ ਕੋਲ ਮਤਲਬ ਪੰਜ ਸੱਤ ਬੰਦਿਆਂ ਕੋਲ ਹਥਿਆਰ ਸੀ ਅਤੇ ਉਹਨਾਂ ਨੇ ਬੰਦਿਆਂ ਨੂੰ ਬੰਦੀ ਬਣਾਇਆ ਅਤੇ ਗੱਡੀ, ਇੱਕ ਟਰੱਕ ਅਤੇ ਇੱਕ ਮਹਿੰਦਰਾ ਲੋਡ ਕਰਕੇ ਇੱਥੋਂ ਲੈ ਗਏ।
ਹੂੰ। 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 ਹੂੰ।
ਇਹ ਸਾਨੂੰ ਚਾਰ ਵੱਜ ਗਏ ਅਤੇ ਇੱਕੀ ਮਿੰਟ 'ਤੇ ਬਾਹਰ ਕੈਮਰਿਆਂ ਤੋਂ ਪਤਾ ਲੱਗਾ ਕਿ ਉਹ ਟਰੱਕ ਨਿਕਲਿਆ।
ਹੂੰ। ਟਰੱਕ
ਅਸੀਂ ਸਾਨੂੰ ਚਾਰ ਚਾਲੀ ਦੇ ਬੰਦਿਆਂ ਨੇ ਅੰਦਰੋਂ ਆਪਣੇ ਜਿਹੜੇ ਬੰਦੀ ਬਣੇ ਸੀ, ਉਹਨਾਂ ਨੇ ਬੂਹੇ ਬੂਹੇ ਤੋੜ ਕੇ ਬਾਹਰ ਆਏ ਅਤੇ ਉਹਨਾਂ ਨੇ ਸਾਨੂੰ ਫੋਨ ਕੀਤਾ।
ਹੂੰ। ਹੂੰ। ਹੂੰ।
ਅਸੀਂ ਚਾਰ ਚਾਲੀ ਤੇ ਪੰਤਾਲੀ 'ਤੇ ਇੱਥੇ ਪਹੁੰਚ ਗਏ ਸੀ।
ਕੀ ਕੀ
ਕਿੰਨੇ ਬੰਦੇ ਆਏ ਸੀ ਟੋਟਲ?
ਬੰਦੇ ਪੈਂਤੀ ਤੋਂ ਚਾਲੀ ਤੱਕ ਗਏ ਸੀ ਜੀ।
ਕੀ ਕੀ ਚੋਰੀ ਹੋਇਆ ਜੀ?
ਚੋਰੀ ਦੇਖੋ ਜੀ, ਇਹ ਐਸਟੀਮੇਟ ਲੱਗਦਾ ਪਿਆ ਤਕਰੀਬਨ ਕੋਈ ਡੇਢ ਤੋਂ ਲੈ ਕੇ ਦੋ ਕਰੋੜ ਤੱਕ ਨੁਕਸਾਨ ਹੈਗਾ।
ਕਿਹੜੇ ਕਿਹੜੇ ਮਹਿੰਗੇ ਪਦਾਰਥ ਹੈਗੇ ਜਿਹੜੇ ਚੋਰੀ ਹੋਏ ਆ ਜੀ?
ਮਹਿੰਗੇ ਪਦਾਰਥ ਸਾਰੇ ਹੀ ਹੈ ਜੀ ਇੱਥੇ, ਸਸਤਾ ਪਦਾਰਥ ਕੋਈ ਵੀ ਨਹੀਂ ਗਾ, ਕਿਉਂ ਕਾਜੂ ਹੈ ਅਤੇ ਉਹ ਵੀ ਮਹਿੰਗਾ, ਅੰਜੀਰ ਹੈ ਉਹ ਵੀ ਮਹਿੰਗੀ ਹੈ।
ਹੂੰ।
ਅਤੇ ਮੈਂ ਕਿਸੇ ਦਾ ਮਤਲਬ ਰੇਟ ਨਹੀਂ ਦੱਸ ਸਕਦਾ ਕੋਈ ਸਾਨੂੰ ਮਤਲਬ ਨਾ ਰੇਟ ਉਹ ਪਾਰਟੀਆਂ ਨੂੰ ਪਤਾ ਹੁੰਦਾ।
ਹੂੰ।
ਮੈਂ ਤਕਰੀਬਨ ਤਕਰੀਬਨ ਇੰਨਾ ਨੁਕਸਾਨ ਤਾਂ ਹੈਗਾ ਹੀ ਹੈ,
ਕਿੰਨੇ ਕੁ
ਤੇ ਕੀ
ਇਸ ਤੋਂ ਵੱਧ ਹੋ ਸਕਦਾ,
ਬ- ਅਹ ਕਿੰਨੇ
ਹੂੰ।
ਘੱਟ ਨਹੀਂ ਗਾ।
ਇਹ ਕਿੰਨੇ ਵਜੇ ਦਾ ਸਮਾਂ ਦੱਸਿਆ ਜਾ ਰਿਹਾ? ਤੁਹਾਡੇ ਬੰਦੇ ਇੱਥੇ ਕਿੰਨੇ ਜਣੇ ਹੁੰਦੇ ਆ ਸਟੋਰ ਦੇ ਉੱਤੇ?
ਬੰਦੇ ਸਾਡੇ ਸੱਤ ਹੈਗੇ ਜੀ।
ਹੂੰ। ਤੇ ਉਹ ਹਥਿਆਰਾਂ ਦੇ ਨਾਲ ਆਏ ਸੀ?
ਉਹ ਹਥਿਆਰਾਂ ਨਾਲ ਆਇਆ ਸੀ, ਪੰਜ ਬੰਦਿਆਂ ਕੋਲ ਹਥਿਆਰ ਹੈਗਾ ਸੀ ਅਤੇ ਬਾਕੀ ਬੰਦਿਆਂ ਕੋਲ ਮਤਲਬ ਉਹਨੇ ਹਥਿਆਰ ਨਹੀਂ ਸੀਗਾ।
ਹੂੰ।
ਹਥਿਆਰ ਹੋਏਗਾ ਪੰਜ ਬੰਦਿਆਂ ਕੋਲ ਤਾਂ ਉਹਨਾਂ ਨੇ ਵੇਖਿਆ।
ਉਹਨਾਂ ਬੰਦੀ ਬਣਾ ਲਏ ਤੁਹਾਡੇ ਬੰਦਿਆਂ ਨੂੰ?
ਹਾਂਜੀ, ਬੰਦੇ ਬਣਾ ਲਏ।
ਕਿੰਨੇ ਵਜੇ ਟਾਈਮ ਜਦੋਂ ਬੰਦੀ ਬਣਾਇਆ?
ਡੇਢ ਵਜੇ ਅੰਦਰ ਆਏ ਜੀ
ਹੂੰ। ਪਰ ਲ- ਇਹ
ਅਤੇ ਚਾਰ ਵਜੇ ਦੇ ਕਰੀਬ ਗਏ ਉਹ।
ਪਰ ਲੱਗਦਾ ਕਿ ਵੱਡਾ ਘਾਟਾ ਪੈ ਗਿਆ ਜੀ।
ਹਾਂਜੀ, ਇੱਥੇ ਤਾਂ ਬਹੁਤ ਵੱਡਾ ਇਕੱਠ ਹੈ ਜੀ।
ਹੂੰ।
ਬਹੁਤ ਵਪਾਰੀਆਂ ਦਾ ਮਾਲ ਹੁੰਦਾ, ਵਪਾਰੀ ਸਾਨੂੰ ਭੇਜਦੇ ਆ,
ਇਹ ਵਪਾਰੀਆਂ ਦਾ ਮਾਲ ਸੀ ਅੰਦਰ?
ਹੂੰ।
ਅਸੀਂ ਰੈਂਟ 'ਤੇ ਉਹਨਾਂ ਦਾ ਮਾਲ ਰੱਖਦੇ ਹਾਂ।
ਹੂੰ।
ਅਤੇ ਇਸ ਟਾਈਮ ਸਾਨੂੰ ਵੀ ਮਤਲਬ ਵਪਾਰੀ ਵੀ ਸਾਥ ਦੇ ਰਹੇ ਬੜਾ, ਉਹ ਉਹ ਵੀ ਲੱਗੇ ਆ, ਕੀ ਕਹਿੰਦੇ ਆ, ਛੇਤੀ ਤੋਂ ਛੇਤੀ ਫੜੇ ਜਾਣਗੇ।
ਹੂੰ। ਹੂੰ। ਪੁਲਿਸ ਮੌਕੇ ਤੇ ਪਹੁੰਚੀ ਹੈ ਜੀ?
ਪੁਲਿਸ, ਹਾਂ, ਪੁਲਿਸ ਗਏ, ਪੁਲਿਸ ਕਮਿਸ਼ਨਰ ਸਾਹਿਬ ਕੋਲ ਗਏ ਆ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਸੀਸੀਟੀਵੀ ਕਿਆ, ਤੁਹਾਨੂੰ ਇੱਕ ਫੋਟੋ ਭੇਜੀ ਹੈ ਕਲਿੱਪ, ਤੇ ਗੱਡੀਆਂ ਜਦੋਂ ਬਾਹਰ ਨਿਕਲੀਆਂ ਚੱਕੀ ਤੇ।
ਹੂੰ। ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਨੇ ਚ ਜਲਦੀ ਜਲਦੀ ਚੋਰ ਫੜੇ ਜਾਣ।
ਹੂੰ।
ਅਤੇ ਦੇਖੋ, ਮੈਂ ਤਾਂ ਇਹੋ ਹੀ ਮੰਗ ਕਰਾਂ, ਸਾਡਾ ਲੋਕਾਂ ਦਾ ਮਾਲ ਜਿਹੜਾ ਸੁਰੱਖਿਅਤ ਹੋਏ।
ਹੂੰ।
ਅਤੇ
ਲੱਗਦਾ ਕਿ ਲੋਕ ਤੁਹਾਡੇ ਤੇ ਵਿਸ਼ਵਾਸ ਕਰਕੇ ਇੰਨਾ ਮਾਲ ਰੱਖਦੇ ਨੇ, ਪਰ ਤੁਹਾਡੇ ਨਾਲ ਠੱਗੀ ਹੋਈ ਵੱਡੀ।
ਲੋਕੀ ਵਿਸ਼ਵਾਸ ਕਰਦੇ ਆ, ਲੋਕੀ ਸਾਡੇ 'ਤੇ ਵਿਸ਼ਵਾਸ ਕਰਦੇ ਆ ਅਤੇ ਇੰਨਾ ਮਾਲ ਰੱਖਦੇ ਆ।
ਹੂੰ।
ਅਤੇ ਬਾਕੀ ਸਾਡਾ ਵੀ ਹੁਣ ਜੇ ਗੌਰਮੈਂਟ ਚਾਹਵੇ ਅਤੇ ਸਾਥ ਦੇਵੇ ਅਤੇ ਇਹ ਵਿਸ਼ਵਾਸ ਨੂੰ ਪੂਰਾ ਕੰਪਲੀਟ ਹੀ ਰਹੇ ਸਾਰੀ ਉਮਰ।
ਹੂੰ। ਹੂੰ। ਹੂੰ।
ਮੇਰਾ ਨਾਮ ਆਤਮਾ ਜੀ ਜੀ।
ਕਿੱਥੇ ਕੰਮ ਕਰਦੇ ਹੋ?
ਇੱਕ ਕੋਲਡ ਸਟੋਰ 'ਚ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਅੱਠ ਦਸ ਸਾਲ ਹੋ ਗਏ ਜੀ।
ਤੇ ਕੀ ਘਟਨਾ ਵਾਪਰੀ ਰਾਤੀ?
ਰਾਤੀ ਜੀ ਦੋ ਇਹ ਡੇਢ ਵਜੇ ਦੇ ਵਿੱਚ ਵਿੱਚ, ਦੋ ਵਜੇ ਦੇ ਵਿੱਚ ਬੰਦੇ ਆਏ ਅਤੇ ਹਥਿਆਰ ਉਹਨਾਂ ਕੋਲ ਅਤੇ ਉਹਨਾਂ ਆਣ ਕੇ ਮਾਰਨ ਦੀ ਕੀਤੀ ਆ, ਕਿਸੇ ਨੇ ਸਿਰ 'ਤੇ ਰੱਖ ਲਿਆ, ਕਿਸੇ ਨੇ ਕਿਤੇ ਰੱਖ ਲਿਆ ਅਤੇ ਬੰਨ੍ਹ ਦਾ ਸਾਨੂੰ ਸਾਰਿਆਂ ਨੂੰ, ਛਿਆਂ ਦੇ ਸੱਤਾਂ ਜਣਿਆਂ ਨੂੰ।
ਹੂੰ। ਹੂੰ। ਹੂੰ ਹੂੰ ਛੇ ਛੇ ਸੱਤ ਜਣੇ ਇੱਥੇ ਹੁੰਦੇ ਤੇ ਬੰਦ ਕਮਰੇ 'ਚ ਹੀ ਤੁਸੀਂ?
ਆਹ ਛੇ ਸੱਤ ਜਣੇ ਜੀ। ਨਾ, ਇੱਥੇ ਆ ਜੀ।
ਓਪਨ ਦੇ ਵਿੱਚ ਹੀ?
ਹਾਂਜੀ, ਸਾਨੂੰ ਉਹ ਕਮਰੇ 'ਚ ਬੰਨ੍ਹ ਕੱਤਿਆ।
ਹੂੰ ਤੇ ਆਏ ਕਿਸ ਚੀਜ਼ ਦੇ ਉੱਪਰ ਹੈ? ਆਏ ਕਾਹਦੇ ਤੇ ਆ?
ਆਏ ਜੇ ਪਹਿਲੋਂ ਤਾਂ ਉਸ ਤਰ੍ਹਾਂ ਹੀ ਆਏ ਆ, ਪੌੜੀ ਲੱਗੀ ਪਿੱਛੇ, ਅਤੇ ਫਿਰ ਉਹ ਗੱਡੀ 'ਤੇ ਵੀ ਆਏ।
ਹੂੰ ਗੱਡੀ ਦੇ।
ਹਾਂ,
ਕਿੰਨਾ ਮਟੀਰੀਅਲ ਲੈ ਕੇ ਚੁੱਕੇ ਤੋਂ?
ਬੜਾ ਲੈ ਗਏ ਆ ਜੀ, ਬਹੁਤ ਜ਼ਿਆਦਾ ਲੈ ਗਏ।
ਹੂੰ ਤੇ ਜੇ ਸੀਸੀਟੀਵੀ ਕੈਮਰੇ ਲੱਗੇ ਸੀ ਤੇ?
ਹਾਂਜੀ, ਲੱਗੇ ਸੀ, ਉਹ ਵੀ ਚੁੱਕ ਕੇ ਲੈ ਗਏ।
ਸੀਸੀਟੀਵੀ ਕੈਮਰੇ ਲੱਗੇ ਆ।
ਹਾਂਜੀ,
ਉਹ ਕਹਿੰਦੇ ਕਿਸੇ ਨੂੰ ਮਾਰਿਆ ਮੁਰਿਆ ਤਾਂ ਨਹੀਂ?
ਮਾਰਿਆ ਜੀ, ਮੈਨੂੰ ਵੀ ਮਾਰਿਆ, ਬੰਦੇ ਨੂੰ ਵੀ ਮਾਰਿਆ।
ਕਿਹਨੂੰ? ਹੂੰ ਤੇ ਮਹਿੰਗਾ ਸਮਾਨ ਕਿਹੜਾ ਖੜਾ ਹੈ ਇੱਥੇ ਤੁਹਾਡੇ ਕੋਲ?
ਕਾਜੂ ਜੀ।
ਸਭ ਤੋਂ ਜਿਹੜਾ ਮਹਿੰਗਾ ਹੈ।
ਹਾਂਜੀ, ਕਾਲੀ ਮਿਰਚ ਹੋ ਗਈ। ਹੋਰ ਸਮਾਂ ਹੈਗਾ ਸੀ ਡੇਢ ਦੋ ਤੋਂ ਡੇਢ ਵਜੇ ਤੱਕ।
ਤੇ ਸਮਾਂ ਕਿ- ਸਮਾਂ ਕਿੰਨੇ ਵਜੇ ਦਾ ਸੀ? ਕਿੰਨੇ ਵਜੇ ਤੱਕ ਉਹ ਇੱਥੇ ਰਹੇ?
ਉਹ ਗਏ ਜੀ ਜਦੋਂ ਬਾਬਾ ਬੋਲਿਆ।
ਚਾਰ ਵਜੇ ਦੇ ਵਿੱਚ।
ਹਾਂਜੀ।
ਤੇ ਹਥਿਆਰ ਵੀ ਉਹਨਾਂ ਕੋਲ ਹੈਗੇ ਸੀ?
ਹਾਂਜੀ।
ਪੁਲਿਸ ਆਈ ਹੁਣ ਮੌਕੇ ਤੇ?
ਹਾਂਜੀ, ਪੁਲਿਸ ਸਵੇਰੇ ਸਾਨੂੰ ਜਦੋਂ ਅਸੀਂ ਖੁੱਲ੍ਹੇ ਆ ਨਾ, ਉਹ ਵੇਖੋ, ਅਤੇ ਫਿਰ ਅਸੀਂ ਫੋਨ ਕੀਤਾ ਸਰਦਾਰ ਨੂੰ, ਫਿਰ ਆਏ।
ਪੁਲਿਸ ਆਈ ਮੌਕੇ ਤੇ? ਉਹ ਕਹਿੰਦੇ ਜੀ ਫੋਨ ਵੀ ਤੁਹਾਡੇ ਰੱਖ ਲਏ ਸੀ ਉਹਨਾਂ ਨੇ।
ਸਾਰੇ ਫੋਨ ਫੋਨ ਪਹਿਲੋਂ ਖੋਲ੍ਹੇ ਜੀ, ਛੇ ਸੱਤਾਂ ਦੇ, ਸੱਤ ਜਣੇ।
ਕਿੰਨੇ ਜਾਣੇ ਦੱਸੇ ਜਾ ਰਹੇ ਪਤਾ ਨਹੀਂ? ਨਹੀਂ, ਉਹ ਕਿੰਨੇ ਜਾਣੇ ਸੀ?
ਉਹ ਤੇ ਪੈਂਤੀ ਚਾਲੀ ਜਣੇ ਸੀ।
ਕੰਧਾਂ ਟੱਪ ਕੇ ਆਏ ਸੀ ਪੌੜੀ ਲਾ ਕੇ?
ਹਾਂਜੀ ਹਾਂਜੀ
ਤੇ ਫਿਰ ਕਹਿੰਦੇ ਉਸ ਤੋਂ ਬਾਅਦ ਬੂਹਾ ਵੀ ਖੋਲ੍ਹਿਆ ਗਿਆ।
ਹਾਂਜੀ, ਸਭ ਖੋਲ੍ਹੇ, ਉਹਨੇ ਖੋਲ੍ਹੇ, ਕਿਸੇ ਨੇ ਸਾਡੇ ਬੰਦੇ ਨੇ ਨਹੀਂ ਖੋਲ੍ਹੇ।
ਹੂੰ।
ਮੈਂ ਐਸਐਚਓ ਚਾਟੀਵਿੰਡ ਸ਼ਮਸ਼ੇਰ ਸਿੰਘ।
ਕੀ ਸਰ ਮਾਮਲਾ ਕੀ ਹੋਇਆ ਜੀ? ਕਿੱਥੇ ਸਟੋਰ ਹੈਗਾ ਤੇ ਕਿੰਨੇ ਦੀ ਚੋਰੀ ਹੋਈ?
ਇੱਥੇ ਬਨਕਲਾ ਇੱਕ ਕੋਲਡ ਸਟੋਰ ਆ, ਉੱਥੇ ਆਏ ਆ, ਮੌਕਾ ਵੇਖਿਆ ਵਾ, ਤਸਦੀਕ ਕੀਤਾ ਜਾ ਰਿਹਾ। ਤੇ ਕੋਲਡ ਸਟੋਰ ਤੇ ਕੁਝ ਅਮ, ਕਾਜੂ ਬ- ਕਾਜੂ ਜਿਵੇਂ ਅੰਜੀਰ ਹੈ, ਇਹੋ ਜਿਹੀ ਵੈਰਾਈਟੀਆਂ ਕੁਝ ਨਾ ਉਹ ਅਣਪਛਾਤੇ ਕੋਈ ਕੰਪਲੇਂਟ ਆਈ ਵੀ ਲੈ ਕੇ ਆਏ ਇੱਥੋਂ, ਤੇ ਉਸ ਮੁਤਾਬਕ ਜਿਹੜੀ ਆ ਤਸਦੀਕ ਕਰਕੇ ਕਾਰਵਾਈ ਕੀਤੀ ਜਾਵੇ।
ਤੇ ਸਰ ਸੀਸੀਟੀਵੀ ਕੋਈ ਸਾਹਮਣੇ ਆਈ ਸਰ?
ਚੈੱਕ ਕਰ ਰਹੇ ਆ ਜੀ, ਚੈੱਕ ਕਰਕੇ ਚੈੱਕ ਕਰਕੇ ਜੋ ਵੀ ਹੋਊਗਾ ਅਪਡੇਟ ਕੀਤੀ ਜਾਊਗੀ।
ਕਿੰਨੇ ਕੁ ਬੰਦੇ ਤੇ ਕਿੰਨੇ ਬੰਦੇ ਦੱਸੇ ਜਾ ਰਹੇ? ਕੋਈ ਮਾਲਕ ਮਕਾਨ ਅਹ, ਮਾ- ਦੱਸਿਆ ਗਿਆ ਸਟੋਰ ਵੱਲੋਂ?
ਉਹ ਇਹ ਤਸਦੀਕ ਕਰ ਰਹੇ, ਪੁੱਛਗਿੱਛ ਕਰ ਰਹੇ ਉਹਨਾਂ ਕੋਲੋਂ ਪੁੱਛਗਿੱਛ।
ਮਾਮਲਾ ਦਰਜ ਕਰ ਲਿਆ ਗਿਆ?
ਹਾਂ ਹਾਂਜੀ, ਮਾਮਲਾ ਦਰਜ ਕਰਕੇ ਤਫਤੀਸ਼ ਸਟਾਰਟ ਕਰ ਰਹੇ।